ਮਾਮਲਾ ਤਿੰਨ ਨੂੰ ਦੋਸ਼ੀ ਅਰੈਸਟ ਕੀਤੇ ਗਏ।
ਇਹ ਜੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ, ਉਹਦੀ ਲੜੀ ਦੇ ਵਿੱਚ ਮਾਨਯੋਗ ਐਸ ਐਸ ਪੀ ਸਾਹਿਬ ਜੀ ਦੀਆਂ ਸਖਤ ਹਦਾਇਤਾਂ ਦੇ ਅਨੁਸਾਰ ਅਸੀਂ ਕੱਲ੍ਹ ਜਿਹੜੇ ਹੌਟ ਸਪੌਟ ਦੇ ਉੱਤੇ ਰੇਡ ਕਰ ਰਹੇ ਸੀ, ਡਰੱਗਸ ਹੌਟ ਸਪੌਟ ਜਿਹੜੇ ਆ, ਅਤੇ ਇਸ ਮੁਹਿੰਮ ਦੌਰਾਨ ਸਾਨੂੰ ਜਿਹੜਾ ਵਾ ਕਾਮਯਾਬੀ ਮਿਲੀ ਆ। ਰਣਜੀਤ ਸਿੰਘ ਉਰਫ ਮਾਣਾ ਪੁੱਤਰ ਰੇਸ਼ਮ ਸਿੰਘ ਵਾਸੀ ਇਬਰਾਹੀਮਪੁਰਾ ਜਿਹੜਾ ਵਾ, ਇਹਨੂੰ ਅਸੀਂ ਨੌ ਗ੍ਰਾਮ ਹੈਰੋਇਨ ਅਤੇ ਡਰੱਗ ਮਨੀ, ਇੱਕ ਇਲੈਕਟ੍ਰਿਕ ਕੰਡਾ ਉਹਦੇ ਸਮੇਤ ਗ੍ਰਿਫਤਾਰ ਕੀਤਾ ਵਾ। ਇਹ ਇਹ ਜਿਹੜਾ ਲੜਕਾ ਵਾ, ਇਹ ਕਾਫੀ ਸਾਡੇ ਰਡਾਰ 'ਤੇ ਸੀਗਾ, ਕਿਉਂਕਿ ਲੋਕਾਂ ਨੇ ਇਹਦੀ ਬਹੁਤ ਸ਼ਿਕਾਇਤ ਕੀਤੀ ਸੀ ਕਿ ਇਹ ਸੌ ਸੌ ਪੰਜਾਹ ਪੰਜਾਹ ਲੜਕਿਆਂ ਨੂੰ ਡੇਲੀ ਜਿਹੜੀ ਆ ਹੈਰੋਇਨ ਸਪਲਾਈ ਕਰਦਾ ਅਤੇ ਉਹ ਅਗਾਂਹ ਇੰਜੈਕਟ ਕਰਕੇ ਅਤੇ ਲਾਉਂਦੇ ਆ, ਜਿਹਦੇ ਨਾਲ ਉਹਨਾਂ ਦੀ ਸਿਹਤ ਦਾ ਨੁਕਸਾਨ ਹੁੰਦਾ ਸੀ, ਪਲੱਸ ਜਿਹੜੀਆਂ ਓਵਰਡੋਜ਼ ਡੈਥ ਵੀ ਹੁੰਦੀਆਂ ਸੀਗੀਆਂ। ਅਸੀਂ ਫਿਰ ਕੱਲ੍ਹ ਟਰੈਪ ਲਾ ਕੇ ਅਤੇ ਇਹਨੂੰ ਜਿਹੜਾ ਰੰਗੇ ਹੱਥੀਂ ਕਾਬੂ ਕਰਕੇ ਅਤੇ ਇਹਦੇ 'ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਆ। ਇਹਦੇ ਤੋਂ ਅਗਾਂਹ ਅਸੀਂ ਤਿੰਨ ਬੰਦੇ ਹੋਰ ਨੋਮੀਨੇਟ ਕੀਤੇ ਆ, ਜਿਹੜੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਸੇਫ ਪੋਰਟਲ ਦੇ ਉੱਤੇ ਸ਼ਿਕਾਇਤ ਆ ਚੁੱਕੀ ਆ। ਉਹਨਾਂ ਨੂੰ ਇਹ ਅਗਾਂਹ ਸਪਲਾਈ ਕਰਦਾ ਸੀਗਾ ਕਿ ਤੁਸੀਂ ਮੇਰਾ ਸਮਾਨ ਵੇਚੋ। ਉਹ ਵੀ ਅਸੀਂ ਜਿਹੜੇ ਆ ਅੱਜ ਰੇਡ ਕਰਕੇ ਅਤੇ ਗ੍ਰਿਫਤਾਰ ਕਰਕੇ ਅਤੇ ਉਹਨਾਂ ਦੀ ਪੁੱਛਗਿੱਛ ਵੀ ਕਰਾਂਗੇ। ਇਸ ਤੋਂ ਇਲਾਵਾ ਇੱਕ ਮੁਕੱਦਮੇ ਦੇ ਵਿੱਚ ਅਸੀਂ ਆਕਾਸ਼ਦੀਪ ਸਿੰਘ ਓਵਰਡੋਜ਼ ਦਾ ਮੁਕੱਦਮਾ ਸੀਗਾ, ਉਹ ਭਗੌੜਾ ਚੱਲਿਆ ਆ ਰਿਹਾ ਸੀ, ਉਹ 'ਚ ਉਹਨੂੰ ਗ੍ਰਿਫਤਾਰ ਕੀਤਾ ਵਾ। ਉਹ ਲੱਖੂਵਾਲ ਦਾ ਵਾ, ਹੁਣ ਵੀ ਉਹ ਨਸ਼ਾ ਤਸਕਰੀ ਕਰਦਾ ਸੀਗਾ ਅਤੇ ਲੱਖੂਵਾਲ ਪਿੰਡ ਜਿਹੜਾ ਕਿ ਹੌਟ ਡਰੱਗ ਦਾ ਬਹੁਤ ਵੱਡਾ ਹੌਟਸਪੌਟ ਆ, ਆਕਾਸ਼ਦੀਪ ਨੂੰ ਗ੍ਰਿਫਤਾਰ ਕਰਨ ਦੇ ਨਾਲ ਉਸ ਪਿੰਡ ਦੇ ਵਿੱਚ ਕਾਫੀ ਜਿਹੜਾ ਸਕੂਨ ਪ੍ਰਾਪਤ ਹੋਇਆ ਵਾ।
ਕਿਹੜਾ ਕਿਹੜਾ ਮੁਕੱਦਮਾ ਦਰਜ ਸੀ ਇਹਦੇ ਤੇ?
ਉਹ ਓਵਰਡੋਜ਼ ਦਾ ਮੁਕੱਦਮਾ ਵਾ ਜੀ ਇੱਕ ਸੌ ਬਾਹਠ ਨੰਬਰ, ਇੱਕ ਸੌ ਬਾਹਠ ਬਟਾ ਚੌਵੀ।
ਕੋਈ ਮੌਤ ਹੋਈ ਸੀ ਕਿਸੇ ਦੀ?
ਹਾਂ ਬਿਲਕੁਲ ਜੀ, ਉਹਦੇ 'ਚ ਇੱਕ ਲੜਕੇ ਦੀ ਟੀਕਾ ਲਾਉਣ ਨਾਲ ਮੌਤ ਹੋਈ ਸੀਗੀ, ਉਹਦੇ 'ਚ ਅਸੀਂ ਉਹਦੇ 'ਚ ਅਸੀਂ ਇਹਨੂੰ ਅਰੈਸਟ ਕੀਤਾ ਜੀ।
ਤੀਸਰਾ ਬੰਦਾ
ਇਸ ਤੋਂ ਇਲਾਵਾ ਇੱਕ ਅਨਾਮੀ ਗੈਂਗਸਟਰ ਜਿਹੜਾ ਵਾ ਗੁਰਪਿੰਦਰ ਸਿੰਘ ਲਾਹੌਰੀਆ, ਬੌਲੀਆਂ ਦਾ ਵਾ, ਇਹਨੂੰ ਵੀ ਅਸੀਂ ਇੱਕ ਸੌ ਪੱਚੀ ਨੰਬਰ ਮੁਕੱਦਮੇ ਦੇ ਵਿੱਚ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਅਦਾਲਤ 'ਚ ਪੇਸ਼ ਕਰ ਰਹੇ ਹਾਂ।
ਤੇ ਕਿਹੜੀਆਂ ਵਾਰਦਾਤਾਂ ਵਿੱਚ ਸ਼ਾਮਲ ਜਿਹੜਾ ਗੁਰਪਿੰਦਰ ਲਾਹੌਰੀਆ ਗੈਂਗਸਟਰ ਫੜਿਆ ਗਿਆ?
ਇਹ ਹੈਪੀ ਪਸ਼ੀਏ ਦੇ ਨਾਲ ਰਿਲੇਟਡ ਸੀਗਾ ਅਤੇ ਹੈਪੀ ਪਸ਼ੀਏ ਦਾ ਜਿਹੜਾ ਵੀ ਕੋਈ ਵੈਪਨ ਵਗੈਰਾ ਜਾਂ ਕੁਛ ਜਿਹੜੀਆਂ ਫਰੌਤੀਆਂ ਫਰੂਤੀਆਂ ਸੀਗੀਆਂ, ਉਹਦੀ ਇੱਥੇ ਕੰਮ ਕਰਦਾ ਸੀ ਉਹਦੇ ਕਹਿਣ 'ਤੇ, ਉਹਦੇ ਇਸ਼ਾਰਿਆਂ 'ਤੇ।
ਕੋਈ ਬਰਾਮਦਗੀ ਹੋਈ ਹੁਣ ਤੱਕ ਪਤਾ ਲੱਗਾ ਕਿਹੜੇ ਕੰਮ ਕੀਤੇ ਨੇ?
ਨਹੀਂ, ਅਜੇ ਗ੍ਰਿਫਤਾਰ ਕੀਤਾ ਵਾ, ਪੁੱਛਗਿੱਛ ਕਰਕੇ ਫਿਰ ਨੈਕਸਟ ਜਿਹੜਾ ਵਾ ਅਸੀਂ।
ਲਾਹੌਰੀਏ ਕੋ ਕੋਈ ਨਵਾਂ ਕੁਛ ਪਤਾ ਲੱਗਾ ਕਿ ਇਹ ਇਹਨੇ ਉਹਦੇ ਲਈ ਵੀ ਹਥਿਆਰ ਸਪਲਾਈ ਕੀਤੇ ਔਰ?
ਹਾਂਜੀ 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 ਇਹਨੇ ਦੱਸਿਆ ਮੁੱਢਲੀ ਪੁੱਛਗਿੱਛ ਵੀ ਮੈਂ ਇਹਦੇ ਜਿਹੜਾ ਵੈਪਨ ਜਿਹੜੇ ਉਹਦੇ ਆ ਉਹ ਮੈਂ ਅਗਾਂਹ ਸਪਲਾਈ ਕਰਦਾ ਰਿਹਾ।
ਹੁਣ ਤੱਕ ਪਤਾ ਲੱਗਾ ਵੀ ਕਿੰਨੇ ਕੁ ਵੈਪਨ ਸਪਲਾਈ ਕੀਤੇ ਨੇ?
ਇਹ ਹੁਣ ਪੁੱਛਗਿੱਛ ਕਰਾਂਗੇ ਬਰੀਕੀ ਨਾਲ, ਪੰਜ ਵੈਪਨ ਦੱਸਦਾ ਵਾ, ਬਾਕੀ ਵੈਪਨ ਕਰਾਂਗੇ ਪੁੱਛਗਿੱਛ ਬਰੀਕੀ ਨਾਲ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.